ਅੱਜ ਆਪਾਂ ਤੁਹਾਨੂੰ ਦਿਖਾਉਣੇ ਆ ਲੁਧਿਆਣੇ ਦਾ ਰੇਲਵੇ ਸਟੇਸ਼ਨ, ਕਿਉਂਕਿ ਰੇਲਵੇ ਸਟੇਸ਼ਨ ਦਾ ਜਿਹੜਾ ਕੰਮ ਚੱਲ ਰਿਹਾ ਵਾ, ਕਿਉਂਕਿ ਲੁਧਿਆਣੇ ਦੇ ਰੇਲਵੇ ਸਟੇਸ਼ਨ ਤੇ ਲਗਭਗ 500-600 ਕਰੋੜ ਰੁਪਈਆ ਜਿਹੜਾ ਲੱਗਣਾ ਵਾ ਤੇ ਸਾਰੇ ਭਾਰਤ ਦੇ ਵਿੱਚੋਂ ਜਿਹੜਾ ਨੰਬਰ 1 ਰੇਲਵੇ ਸਟੇਸ਼ਨ ਜਿਹੜਾ ਬਣਨ ਜਾ ਰਿਹਾ ਵਾ ਤੇ ਪੂਰਾ ਯਾਨੀ ਕਿ ਇਹਦੇ ਗੱਲਬਾਤ ਪੂਰੀ ਹੋਊਗੀ, ਕਿਉਂਕਿ ਏਅਰਪੋਰਟ ਤੋਂ ਵੀ ਕਹਿੰਦੇ ਇਹ ਬਹੁਤ ਜ਼ਿਆਦਾ ਸੋਹਣਾ ਬਣਾ ਰਹੇ ਆ ਬਈ ਇਹ 'ਤੇ 500 ਕਰੋੜ ਰੁਪਈਆ ਲੱਗਣਾ। ਤੇ ਬਾਕੀ ਆ ਤੁਸੀਂ ਬਈ ਤਿਆਰੀ ਦੇਖ ਰਹੇ ਹੋ ਵੀ ਇਹ ਜਿਹੜੀ ਚੱਲ ਰਹੀ ਹੈ ਤੇ ਇਹਨੂੰ ਤਕਰੀਬਨ ਜਿਹੜਾ ਇਹ ਕੰਮ ਹੁੰਦੇ ਨੂੰ 1.5-2 ਸਾਲ ਤਾਂ ਜਿਹੜੇ ਇਹਨੂੰ ਲੰਘ ਗਏ ਆ ਤੇ ਤਕਰੀਬਨ ਹਜੇ ਇਹ ਘੱਟੋ ਘੱਟ ਵੀ 3-4 ਸਾਲ ਜਿਹੜੇ ਹਿਸਾਬ ਨਾਲ ਕੰਮ ਚੱਲ ਰਿਹਾ ਬਈ ਹਜੇ ਇਹ ਤਿਆਰ ਨਹੀਂ ਹੁੰਦਾ ਪਿਆ ਵਾ। ਆ ਸਾਹਮਣੇ ਇੱਥੇ ਇਹਨਾਂ ਨੇ ਟੈਂਪਰੇਰੀ ਜਿਹੜਾ ਬਣਾਇਆ ਹੋਇਆ ਵਾ ਟਿਕਟ ਕਾਊਂਟਰ। ਇੰਨੀ ਵੀ ਹਜੇ ਭੀੜ ਵੀ ਇੰਨੀ ਜ਼ਿਆਦਾ ਨਹੀਂ, ਕਿਉਂਕਿ ਢੰਡਾਰੀ ਕਲਾਂ ਦੇ ਵਿੱਚ ਵੀ ਜਿਹੜੇ ਟ੍ਰੇਨਾਂ ਰੁਕਦੀਆਂ, ਅੱਧੀਆਂ ਟ੍ਰੇਨਾਂ ਇੱਥੇ ਰੁਕਦੀਆਂ, ਅੱਧੀਆਂ ਜਿਹੜੀਆਂ ਢੰਡਾਰੀ ਕਲਾਂ ਦੇ ਵਿੱਚ ਰੁਕਦੀਆਂ। ਇੱਥੇ ਮਸ਼ੀਨ ਆ ਜਿਹੜੇ ਜੇ ਪਲੇਟਫਾਰਮ ਟਿਕਟ ਲੈਣੀ ਜਾਂ ਦੂਜੀ ਟਿਕਟ ਲੋਕਲ ਲੈਣੀ, ਇੱਥੋਂ ਲੈ ਸਕਦੇ ਹੋ ਤੁਸੀਂ। ਤੇ ਆਹ ਦੇਖ ਲਓ ਬਈ ਕਿੰਨੇ ਕੁ ਲੋਕ ਆ ਜਿਹੜੇ ਮੁਸਾਫਰ ਆ, ਬਹੁਤ ਜ਼ਿਆਦਾ ਘੱਟ ਆ ਜਿਵੇਂ, ਕਿਉਂਕਿ ਅੱਧੇ ਢੰਡਾਰੀ ਕਲਾਂ ਜਾਂਦੇ ਆ। ਤੇ ਹੁਣ ਤੁਹਾਨੂੰ ਆਪਾਂ ਲੈ ਕੇ ਚੱਲਦੇ ਆ 3-4 ਨੰਬਰ ਪਲੇਟਫਾਰਮ ਤੇ, ਕਿਉਂਕਿ ਇੱਥੇ ਪੰਜ ਪਲੇਟਫਾਰਮ ਹੀ ਜਿਹੜੇ ਚੱਲ ਰਹੇ ਆ। ਵੈਸੇ ਤਾਂ ਸੱਤ ਆ ਜਿਹੜੇ ਚੱਲਦੇ ਹੁੰਦੇ ਆ, ਪਰ ਇਸ ਵਕਤ ਜਿਹੜੇ ਪੰਜ ਹੀ ਚੱਲ ਰਹੇ ਆ। ਤੇ ਆਹ ਸਾਹਮਣੇ ਵੱਡੀਆਂ ਵੱਡੀਆਂ ਜਿਹੜੀਆਂ ਮਸ਼ੀਨਾਂ ਲੱਗੀਆਂ ਹੋਈਆਂ, ਰੇਲਵੇ ਸਟੇਸ਼ਨ ਤੇ ਜਿਹੜਾ ਕੰਮ ਚੱਲ ਰਿਹਾ। ਉਹ ਹੁਣ ਦੂਜੇ ਪਾਸੇ 4 ਨੰਬਰ ਤੇ ਵੀ ਜਿਹੜਾ ਉਹਨਾਂ ਨੇ ਉਹ ਪਿੱਲਰ ਬਣਾਉਣੇ ਸ਼ੁਰੂ ਕਰਤੇ ਆ ਤੇ ਉਧਰਲੇ ਪਾਸੇ ਵੀ ਜਿਹੜਾ ਕੰਮ ਸ਼ੁਰੂ ਕਰਤਾ। ਪਹਿਲਾਂ 1 ਨੰਬਰ ਵਾਲੇ ਪਾਸੇ ਚੱਲ ਰਿਹਾ ਸੀ ਤੇ ਆਹ ਹੈਗਾ 4 ਨੰਬਰ ਪਲੇਟਫਾਰਮ ਜਿੱਥੇ ਇਹ ਚੱਲ ਰਿਹਾ। 4, 5, 6, 7 ਇੱਧਰਲੇ ਪਾਸੇ ਆ ਤੇ ਇਹ ਇੱਧਰਲੇ ਪਾਸੇ ਵੇਖ ਲਓ ਬਈ, ਆਹ ਤੁਸੀਂ JCB ਖੜ੍ਹੀ ਆ, ਹਾਈਡਰੇ ਖੜ੍ਹੇ ਇੱਧਰਲੇ ਪਾਸੇ ਨਾ, ਕਿਉਂਕਿ ਇਹ ਰੇਲਵੇ ਸਟੇਸ਼ਨ ਬਈ ਕਾਫੀ ਟਾਈਮ ਤੋਂ ਜਿਹੜਾ ਇਹ ਬਣ ਰਿਹਾ ਵਾ। ਤੇ ਆਪਾਂ ਤੁਹਾਨੂੰ ਲੈ ਕੇ ਚੱਲਦੇ ਥੋੜ੍ਹਾ ਜਿਹਾ ਹੋਰ ਅੱਗੇ। ਤੇ ਬਾਕੀ ਇੱਕ ਐਂ ਆ ਬਈ ਜਿਹੜੇ ਲੋਕ ਇੱਥੇ, ਕਿਸੇ ਨੂੰ ਨਹੀਂ ਪਤਾ ਹੈ ਨਾ ਰੇਲਵੇ ਸਟੇਸ਼ਨ ਬਣ ਰਿਹਾ, ਉਹਨਾਂ ਨੂੰ ਪਤਾ ਨਹੀਂ ਲੱਗਦਾ ਬਈ ਅਸੀਂ ਕਿੱਧਰਲੇ ਪਾਸੇ ਨਿਕਲਣਾ, ਕੀ ਕਰਨਾ, ਕੀ ਨਹੀਂ ਕਰਨਾ। ਜਿਹੜੇ ਤਾਂ ਜਾਣਕਾਰ ਆ ਉਹਨਾਂ ਨੂੰ ਤਾਂ ਪਤਾ ਲੱਗ ਜਾਂਦਾ ਹੈ ਨਾ। ਤੇ ਕਿਉਂਕਿ ਟ੍ਰੇਨਾਂ ਵੀ ਜਿਹੜੀਆਂ ਉਲਟ ਪੁਲਟ ਹੋਈਆਂ ਪਈਆਂ, ਅੱਧੀਆਂ ਟ੍ਰੇਨਾਂ ਇੱਥੇ ਖੜ੍ਹਦੀਆਂ, ਅੱਧੀਆਂ ਢੰਡਾਰੀ ਕਲਾਂ ਖੜ੍ਹਦੀਆਂ। ਤੇ ਜਿਨ੍ਹਾਂ ਨੂੰ ਤਾਂ ਪਤਾ ਉਹ ਤਾਂ ਚੱਲ ਆਪਦਾ ਐਡਜਸਟਮੈਂਟ ਕਰ ਲੈਂਦੇ ਆ, ਤੇ ਪਰ ਜਿਨ੍ਹਾਂ ਨੂੰ ਨਹੀਂ ਪਤਾ ਤੇ ਉਹ ਸਮਝੋਂ ਬਾਹਰ ਹੋ ਜਾਂਦਾ ਕੰਮ ਵੀ ਇਹ ਕੀ ਹੋਇਆ ਕੀ ਪਿਆ ਵਾ, ਹੈ ਨਾ। ਤੇ ਸਾਡੇ ਰਿਸ਼ਤੇਦਾਰ ਵੀ ਆਏ ਸੀ, ਅਸੀਂ ਉਹਨਾਂ ਨੂੰ ਚੜ੍ਹਾਇਆ ਸੀਗਾ, ਪਰ ਅਸੀਂ ਉਹਨਾਂ ਨੂੰ ਚੜ੍ਹਾ ਕੇ ਗਏ ਇੱਥੋਂ ਲੁਧਿਆਣੇ ਸਟੇਸ਼ਨ ਤੋਂ, ਕਿਉਂਕਿ ਉਹ ਕਹਿੰਦੇ ਬਈ ਸਾਨੂੰ ਪਤਾ ਨਹੀਂ ਲੱਗਦਾ ਕਿੱਧਰਲੇ ਪਾਸੇ ਉਤਰਨਾ, ਕੀ ਕਰਨਾ, ਕੀ ਨਹੀਂ ਕਰਨਾ। ਪਰ ਜਦੋਂ ਇਹ ਰੇਲਵੇ ਸਟੇਸ਼ਨ ਬਣ ਕੇ ਤਿਆਰ ਹੋ ਗਿਆ, ਇਹ ਤੁਹਾਨੂੰ ਇੰਡੀਆ ਦੇ ਵਿੱਚ ਨੰਬਰ 1 ਰੇਲਵੇ ਸਟੇਸ਼ਨ ਹੋਊਗਾ। ਤੇ ਆਹ ਹੈਗਾ 1 ਨੰਬਰ ਪਲੇਟਫਾਰਮ ਜਿੱਥੇ ਆਪਾਂ ਇਸ ਵਕਤ ਤੁਰ ਰਹੇ ਹਾਂ। ਤੇ ਇੱਧਰਲੇ ਪਾਸੇ ਵੀ ਜਿਹੜਾ ਕੰਮ ਪੂਰੇ ਜ਼ੋਰਾਂ ਸ਼ੋਰਾਂ 'ਤੇ ਚੱਲ ਰਿਹਾ, ਫਿਰ ਵੀ 3-4 ਸਾਲ ਤਾਂ ਜਿਹੜੇ ਲੱਗ ਜਾਣੇ ਆ ਇਸ ਕੰਮ ਨੂੰ। ਤੇ ਅੱਜ ਦੀ ਵੀਡੀਓ ਆਪਣੀ ਇੱਥੋਂ ਤੱਕ ਹੈ। ਵੀਡੀਓ ਕਿਵੇਂ ਲੱਗੀ ਜਰੂਰ ਕਮੈਂਟ ਕਰਕੇ ਦੱਸਿਓ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।